ਦੋਸਤੋ, ਬਿਲਗਾ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਸਥਾਨ ਤੇ ਬਿਲਗਾ ਜਨਰਲ ਹਸਪਤਾਲ ਸੀਐਮਸੀ ਯੂਨਿਟ ਲੁਧਿਆਣਾ ਵੱਲੋਂ ਹਰੇਕ ਐਤਵਾਰ ਸਵੇਰੇ ਦਸ ਵਜੇ ਤੋਂ ਬਾਰਾਂ ਵਜੇ ਤੱਕ ਮੈਡੀਕਲ ਕੈਂਪ ਲਗਾਇਆ ਜਾਂਦਾ, ਜਿਸ ਵਿੱਚ ਬੁਖਾਰ, ਸ਼ੂਗਰ, ਬੀਪੀ ਦਾ ਮੁਆਇਨਾ ਕੀਤਾ ਜਾਂਦਾ ਹੈ। ਦਵਾਈਆਂ ਮਰੀਜ਼ਾਂ ਨੂੰ ਮੁਫਤ ਦਿੱਤੀਆਂ ਜਾਂਦੀਆਂ ਨੇ। ਉਨੱਤੀ ਦਸੰਬਰ ਨੂੰ ਲੱਗੇ ਇਸ ਕੈਂਪ ਦੇ ਵਿੱਚ ਕਿਹੜੇ-ਕਿਹੜੇ ਮਰੀਜ਼ਾਂ ਦਾ ਮੁਆਇਨਾ ਕੀਤਾ ਗਿਆ, ਕਿਹੜੇ-ਕਿਹੜੇ ਮਰੀਜ਼ ਜਿਹੜੇ ਇਸ ਕੈਂਪ ਵਿੱਚ ਆ ਰਹੇ ਆ, ਆਓ ਇਹਦੇ ਬਾਰੇ ਜਾਣਦੇ ਹਾਂ ਡਾਕਟਰ ਅਨੁਪਮ, ਮੈਡੀਕਲ ਸੁਪਰਡੈਂਟ ਬਿਲਗਾ ਜਨਰਲ ਹਸਪਤਾਲ ਤੋਂ। ਆਓ ਜਾਣਦੇ ਹਾਂ ਉਹਨਾਂ ਤੋਂ ਕੀ ਇਸ ਕੈਂਪ ਵਿੱਚ ਆਏ ਮਰੀਜ਼ਾਂ ਬਾਰੇ ਉਹ ਕਹਿਣਾ ਚਾਹੁੰਦੇ ਆ, ਤੁਸੀਂ ਵੀ ਸੁਣੋ। ਹਾਂਜੀ ਡਾਕਟਰ ਸਾਹਿਬ, ਅੱਜ ਜਿਹੜਾ ਉਨੱਤੀ ਦਸੰਬਰ ਹੈ ਤੇ ਆਪਾਂ ਲਗਾਤਾਰ ਜਿਹੜਾ ਹਰੇਕ ਐਤਵਾਰ ਕੈਂਪ ਇੱਥੇ ਲਗਾਉਂਦੇ ਆ ਗੁਰੂ ਘਰ ਦੇ ਵਿੱਚ, ਤੇ ਅੱਜ ਦੇ ਬਾਰੇ ਤੁਸੀਂ ਅਹ, ਸਾਡੇ ਸਰੋਤਿਆਂ ਨੂੰ ਦੱਸਿਓ ਕਿ ਕੈਂਪ ਦੇ ਵਿੱਚ ਜਿਹੜੇ ਪੇਸ਼ੈਂਟ ਜ਼ਿਆਦੇ ਆ, ਇਹ ਕਿਹੜੀ ਬਿਮਾਰੀ ਜ਼ਿਆਦਾ, ਤੇ ਕੀ ਤੁਸੀਂ ਜਿਹੜਾ ਆ ਅਹ, ਇਲਾਜ ਇਹਨਾਂ ਦਾ ਕੀਤਾ, ਇਹਦੇ ਬਾਰੇ ਦੱਸਿਓ।
ਚੱਲ ਮੈਂ ਕਰ ਰਹਾ ਹੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ।
ਅੱਜ ਕੈਂਪ 'ਚ ਜਿਹੜੀਆਂ ਪੁਰਾਣੀਆਂ ਬਿਮਾਰੀਆਂ ਲੰਮੀਆਂ, ਜਿੱਦਾਂ ਸ਼ੂਗਰ ਤੇ ਬੀਪੀ, ਇਹ ਤਾਂ ਮੇਨ ਹੈ ਹੀ ਹੈ।
ਜੀ,
ਅਸੀਂ ਦੇਖ ਰਹੇ ਹਾਂ, ਜਿੰਨੇ ਵੀ ਅਸੀਂ ਕੈਂਪ ਕੀਤੇ ਨੇ, ਸਾਰਿਆਂ 'ਚ ਇਹ ਬਿਮਾਰੀਆਂ ਲਗਾਤਾਰ ਅਸੀਂ ਪੇਸ਼ੈਂਟਸ 'ਤੇ ਦੇਖ ਰਹੇ ਹਾਂ।
ਠੀਕ ਹੈ
ਸਾਡੇ ਕੋਲ ਹੁਣ ਪੇਸ਼ੈਂਟ ਜਿਹੜੇ ਨੇ ਪੁਰਾਣੇ, ਉਹ ਲਗਾਤਾਰ ਆ ਰਹੇ ਨੇ ਦੁਬਾਰਾ ਤੇ ਉਹਨਾਂ ਨੂੰ ਫਰਕ ਪੈ ਰਿਹਾ। ਇਹਦੇ ਇਲਾਵਾ ਸਾਡੇ ਜਿਹੜੇ ਹੋਰ ਬਿਮਾਰੀਆਂ ਨੇ, ਉਹ ਹੈਗੀਆਂ ਨੇ ਦਰਦਾਂ ਦੀਆਂ, ਜੋੜਾਂ ਦੇ ਦਰਦ, ਗੋਡੇ ਦਰਦ, ਸਰੀਰ ਦੇ ਦਰਦਾਂ, ਜਿਹੜੇ ਰੋਜ਼ਗਾਰ, ਡੇਲੀ ਰੋਜ਼ਗਾਰ ਵਾਲੇ ਲੋਕ ਨੇ, ਉਹਨਾਂ ਦੀ ਤਕਲੀਫਾਂ ਇਹ ਜ਼ਿਆਦਾ ਨੇ। ਬਾਕੀ ਜਿਹੜਾ ਠੰਡ ਦੇ ਹਿਸਾਬ ਨਾਲ ਹੈ, ਉਹ ਹੈਗਾ।
ਡਾਕਟਰ ਸਾਹਿਬ, ਜਿਵੇਂ ਇੱਕ ਪੇਸ਼ੈਂਟ ਦੇਖਿਆ ਮੈਂ, ਅਹ, ਸੀਮਾ ਨਾਂ ਦੀ ਹੈ ਜਿਹੜੀ ਨੌਜਵਾਨ ਲੜਕੀ ਸੀ, ਇਹਨੇ ਜਿਵੇਂ ਦੱਸਿਆ ਕਿ ਐਕਸੀਡੈਂਟ ਹੋਣ ਤੋਂ ਬਾਅਦ ਉਹਨੂੰ ਜਿਹੜੀ ਨੀਂਦ ਨਹੀਂ ਆਉਂਦੀ, ਉਹ ਕੰਮ ਕਰਨ ਨੂੰ ਵੀ ਉਹਦਾ ਮਨ ਨਹੀਂ ਕਰਦਾ। ਐਕਸੀਡੈਂਟ ਦੌਰਾਨ ਉਹਨੇ ਬਾਜ਼ਾਰ ਚੋਂ ਹੀ ਦਵਾਈ ਲਈ, ਆਪਣਾ ਜਿਹੜਾ ਇਲਾਜ ਨਹੀਂ ਕਰਾਇਆ। ਉਹਦੇ ਬਾਰੇ ਤੁਸੀਂ ਉਹਨੂੰ ਜੋ ਦੇਖਿਆ ਜਾਂ ਦੱਸਿਆ, ਜਾਂ ਇੱਦਾਂ ਦੇ ਹੋਰ ਵੀ ਪੇਸ਼ੈਂਟ ਜਿਹੜੇ ਘਰਾਂ 'ਚ ਬੈਠੇ ਆ, ਇੱਕਾ ਦੁੱਕਾ ਹੁੰਦੇ ਕੋਈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ? ਤੇ ਇਹ ਲੜਕੀ ਦਾ ਜਿਹੜਾ ਤੁਸੀਂ ਅਹ, ਮੁਆਇਨਾ ਕੀਤਾ, ਇਹਦੇ ਵਿੱਚ ਕੀ ਲੱਗਿਆ ਤੁਹਾਨੂੰ?
ਹਾਂ, ਇੱਦਾਂ ਦੇ ਮਰੀਜ਼ ਅਸੀਂ ਕੁਝ ਦੇਖੇ ਇਸ ਕੈਂਪ 'ਚ, ਜਿਹੜੇ ਜਿਨ੍ਹਾਂ ਦਾ ਇਲਾਜ ਸਾਡੇ ਕੋਲ ਹੈਗਾ ਹੈ, ਪਰ ਉਹ ਲੋਕਾਂ ਨੇ ਅਜੇ ਇਲਾਜ ਕਰਾਇਆ ਨਹੀਂ ਆਪਣਾ। ਉਹ ਕਿਸ ਕਾਰਨ ਨਹੀਂ ਕਰਾਇਆ? ਵੀ ਉਹ ਆਪਣੇ ਘਰੋਂ ਨਿਕਲੇ ਨਹੀਂ ਜਾਂ ਉਹਨਾਂ ਨੂੰ ਪਤਾ ਨਹੀਂ ਹੈ, ਅਵੇਅਰਨੈਸ ਨਹੀਂ ਹੈ ਵੀ ਇਹਦਾ ਇਲਾਜ ਹੈਗਾ ਹੈ। ਜਿਹੜੀ ਵੀ ਤਕਲੀਫ ਉਹਨਾਂ ਨੂੰ, ਜਿੱਦਾਂ ਤੁਸੀਂ ਉਹ ਹੁਣ ਗੱਲ ਕਰਦੇ ਹੋ ਪੇਸ਼ੈਂਟ ਦੀ ਸੀਮਾ ਦੀ, ਉਹਦੇ ਜਿੱਦਾਂ ਵੀ ਹੋਇਆ, ਉਸ ਚੀਜ਼ ਦੀ ਬਿਮਾਰੀ ਦਾ ਇਲਾਜ ਹੈਗਾ ਹੈ। ਜੇ ਉਹ ਸਹੀ ਜਿੱਦਾਂ ਸਾਡੇ ਕੋਲ ਆ ਕੇ ਜਾਂ ਇੱਥੇ ਕੈਂਪ ਤੇ ਹੀ ਜਾਂ ਜਿੱਦਾਂ ਵੀ ਉਹਨੂੰ ਹੋਰ ਟੈਸਟ ਦੀ ਲੋੜ ਹੈ, ਜਿੱਦਾਂ ਜੇ ਉਹ ਮਾਮੂਲੀ ਮਾਮੂਲੀ ਦਾ ਕਰਾ ਲੈਣ ਤੇ ਉਹਦੀ ਦਵਾਈ ਦਾ ਉਹ ਡਾਕਟਰ ਕੋਲ ਆ ਕੇ, ਸਾਡੇ ਕੋਲ ਆ ਕੇ ਜਿੱਦਾਂ ਇਲਾਜ ਕਰਾ ਲੈਣ, ਉਹਨੂੰ ਆਰਾਮ ਆ ਜਾਂਦਾ। ਜਿੱਦਾਂ ਹੁਣ ਉਹ ਕੰਮ ਤੋਂ ਘਰੇ ਬੈਠੀ ਹੈ, ਉਹ ਵਾਪਸ ਆਪਣੇ ਟਰੈਕ ਤੇ ਆ ਸਕਦੀ ਹੈ। ਕਈ ਬਿਮਾਰੀਆਂ ਇੱਦਾਂ ਦੀਆਂ ਨੇ ਜਿਹੜਾ ਨਾਰਮਲ ਤੋਂ ਹਟ ਕੇ, ਜਿਹੜੇ ਅਸੀਂ ਕੈਂਪ 'ਚ ਦੇਖਦੇ ਆ ਕਿ ਉਹਨਾਂ ਦੇ ਨਾ ਇਲਾਜ ਅਵੇਲੇਬਲ ਨੇ, ਪਰ ਲੋਕਾਂ ਨੂੰ ਅਵੇਅਰਨੈਸ ਕਰਕੇ, ਥੋੜੀ ਜਿਹੀ ਹਿੰਮਤ ਕਰਕੇ ਲੋਕੀ ਮਾਰ ਖਾ ਜਾਂਦੇ ਨੇ, ਇਲਾਜ ਨਹੀਂ ਕਰਾਉਂਦੇ ਤੇ ਉਹ ਘਰੇ ਬੈਠ ਕੇ ਉਹਦਾ ਉਹਨਾਂ ਨੂੰ ਨੁਕਸਾਨ ਹੁੰਦਾ।
ਇਹ ਜਿਵੇਂ ਤੁਸੀਂ ਉਹਨਾਂ ਨੂੰ ਸਿਟੀ ਸਕੈਨ ਲਿਖੀ ਆ, ਅਹ ਜਿਹੜਾ ਪਹਿਲਾਂ ਡਾਕਟਰਾਂ ਨੇ ਉਹਦਾ ਇਲਾਜ ਕੀਤਾ ਆ, ਉਹ ਜੋ ਵੀ ਉਹਦੇ ਸਿਰ 'ਚ ਇਸ ਵੇਲੇ ਉਹਨੂੰ ਦਰਦ ਆ, ਚੱਕਰ ਆਉਂਦੇ ਆ, ਇੱਦਾਂ ਵੀ ਹੋ ਸਕਦਾ ਵੀ ਖੂਨ ਦਾ ਜਮਾ ਆ ਜਾਂ ਕੋਈ ਇੱਦਾਂ ਦੀ ਕੋਈ ਮੇਜਰ ਇੰਜਰੀ ਦੀ ਪ੍ਰੋਬਲਮ ਆ।
ਹੁਣ ਇੱਦਾਂ ਹੈ ਵੀ ਉਹ ਕੁੜੀ ਦੇ ਐਕਸੀਡੈਂਟ ਹੋਇਆ, ਉਹਦੇ ਸਿਰ ਤੇ ਸੱਟ ਵੱਜੀ, ਉਹਦੇ ਬਾਅਦ ਉਹ ਜਿਹੜਾ ਉਹ ਕੰਮ ਕਰਦੀ ਸੀ, ਜਿਹੜਾ ਉਹਦੇ ਐਕਟੀਵਿਟੀ ਸੀ ਰੋਜ਼ਮੱਰਾ ਦੀ ਆਪਣਾ ਗੁਜ਼ਾਰਾ, ਉਹ ਉਹ ਤੋਂ ਹਟ ਗਈ ਹੈ। ਹੁਣ ਉਹਦੇ ਸਿਰ ਦਰਦ ਹੁੰਦਾ, ਉਹ ਤੋਂ ਕੰਮ ਨਹੀਂ ਹੁੰਦਾ, ਚੱਕਰ ਆਉਂਦੇ ਨੇ। ਹੁਣ ਇਹਨਾਂ ਚੀਜ਼ਾਂ ਦਾ ਜਿਹੜਾ ਪੱਕਾ ਪਤਾ ਕਰਨਾ ਹੈ, ਉਹ ਬੇਸਲਾਈਨ ਟੈਸਟ ਜਿਹੜਾ ਉਹ ਸੀਟੀ ਹੈਡ ਹੈਗਾ, ਸੀਟੀ ਸਕੈਨ ਹੈਗਾ, ਉਹ ਉਹਦੇ ਰਿਪੋਰਟ ਦੇ ਅਕੋਰਡਿੰਗ ਅਸੀਂ ਉਹਨੂੰ ਹੈਲਪ ਕਰ ਸਕਦੇ ਹਾਂ। ਉਹਦੇ ਰਿਪੋਰਟ 'ਤੇ ਉਹ ਨਾਰਮਲ ਆਂਦੀ ਹੈ ਜਾਂ ਨਹੀਂ ਆਂਦੀ, ਅਕੋਰਡਿੰਗਲੀ ਉਹਦਾ ਇਲਾਜ ਹੋ ਜਾਏਗਾ। ਦੂਜਾ, ਇਸ ਚੀਜ਼ ਨੂੰ ਅਸੀਂ ਕਹਿੰਦੇ ਹਾਂ ਰੀਹੈਬਿਲਿਟੇਸ਼ਨ, ਵੀ ਜਿਹੜੇ ਵੀ ਮਰੀਜ਼ ਦੇ ਸਿਰ ਤੇ ਸੱਟ ਵੱਜਦੀ ਹੈ, ਉਹਨੂੰ ਵਾਪਸ ਦੁਬਾਰਾ ਇੰਡੀਪੈਂਡੈਂਟ ਕਿੱਦਾਂ ਕਰਨਾ ਹੈ, ਉਹਦਾ ਇਲਾਜ ਸਿੰਪਲ ਹੈਗਾ, ਕਾਮਯਾਬ ਹੈਗਾ ਤੇ ਉਹਦਾ ਹੋ ਜਾਏਗਾ।
ਸੋ ਦੋਸਤੋ, ਇਹ ਜਿਹੜਾ ਕੈਂਪ ਆ, ਇਹ ਇਸ ਕੈਂਪ ਦੇ ਵਿੱਚ ਡਾਕਟਰ ਅਨੁਪਮ ਬਿਲਗਾ ਜਨਰਲ ਹਸਪਤਾਲ ਦੇ ਮੈਡੀਕਲ ਅਫਸਰ ਨੇ। ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਅਗਰ ਕਿਸੇ ਵੀ ਅ, ਮਰੀਜ਼ ਨੂੰ ਜਿਹੜੀ ਕੋਈ ਮਾਰੂ ਬਿਮਾਰੀ ਆ, ਉਹ ਅਸੀਂ ਦੇਖਦੇ ਹਾਂ ਕਈ ਵਾਰੀ ਪੈਸੇ ਦੀ ਕਮੀ ਕਰਕੇ ਉਹ ਇਲਾਜ ਕਰਾਉਣ ਲਈ ਹਿੰਮਤ ਨਹੀਂ ਕਰਦਾ। ਅਗਰ ਇੱਥੇ ਆ ਕੇ ਸਲਾਹ ਲੈਂਦਾ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਅ, ਉਹਨਾਂ ਨੂੰ ਜਿਵੇਂ ਸਿਟੀ ਸਕੈਨ ਲਿਖੀ ਤੁਸੀਂ ਅੱਜ ਵੀ ਜਲੰਧਰ ਸਿਟੀ ਸਕੈਨ ਜਿਹੜੀ ਸਿਵਲ ਹਸਪਤਾਲ ਤੋਂ ਕਰਵਾਈ ਜਾ ਸਕਦੀ ਹੈ।
ਸਿਵਲ ਹਸਪਤਾਲ।
ਇੱਦਾਂ ਦੇ ਅ, ਜਿਹੜੇ ਅ, ਹੈ ਸੁਝਾਅ, ਉਹ ਸੁਝਾਅ ਲੈ ਕੇ ਆਪਣਾ ਜਿਹੜਾ ਸਹੀ ਇਲਾਜ ਕਰਾ ਸਕਦੇ ਆ। ਤੇ ਇਸ ਕੈਂਪ ਦਾ ਇਹੀ ਕਿਹਾ ਜਾ ਸਕਦਾ ਕਿ ਬਿਲਗਾ ਵਾਸੀਆਂ ਨੂੰ ਪੂਰਾ ਪੂਰਾ ਜਿਹੜਾ ਫਾਇਦਾ ਲੈਣਾ ਚਾਹੀਦਾ। ਡਾਕਟਰ ਅਨੁਪਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।